ਮੁਰਦਾਬਾਦ, ਮੁਰਦਾਬਾਦ।
ਵਿੱਤ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਵਿੱਤ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
Punjab ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੰਗੀਆਂ ਹੋਈਆਂ ਮੰਗਾਂ ਪੂਰੀਆਂ ਕਰੋ।
ਪੂਰੀਆਂ ਕਰੋ, ਪੂਰੀਆਂ ਕਰੋ।
ਪੁਰਾਣੀ ਪੈਨਸ਼ਨ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਪੁਰਾਣੀ ਪੈਨਸ਼ਨ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਡੀਏ ਦੀਆਂ ਬਕਾਇਆ ਕਿਸ਼ਤਾਂ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਡੀਏ ਦੀਆਂ ਪੁਰਾਣੀਆਂ ਕਿਸ਼ਤਾਂ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਪੁਰਾਣੀ ਪੈਨਸ਼ਨ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
Punjab ਸਰਕਾਰ
ਮੁਰਦਾਬਾਦ, ਮੁਰਦਾਬਾਦ।
Punjab ਸਰਕਾਰ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
Punjab ਸਰਕਾਰ ਹਾਏ ਹਾਏ।
ਹਾਏ ਹਾਏ ਹਾਏ।
ਮੰਗਾਂ ਨੀ ਮੰਨਦੀ ਹਾਏ ਹਾਏ।
ਹਾਏ ਹਾਏ ਹਾਏ।
ਹਾਰੇ ਪਿੱਟੋ ਹਾਏ ਹਾਏ।
ਹਾਏ ਹਾਏ ਹਾਏ।
Punjab ਸਰਕਾਰ ਹਾਏ ਹਾਏ।
ਹਾਏ ਹਾਏ ਹਾਏ।
ਮੰਗਾਂ ਨੀ ਮੰਨਦੀ ਹਾਏ ਹਾਏ।
ਹਾਏ ਹਾਏ ਹਾਏ।
ਪੁਰਾਣੀ ਪੈਨਸ਼ਨ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਡੀਏ ਦੀਆਂ ਕਿਸ਼ਤਾਂ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਕੱਚੇ ਪੱਕੇ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
Punjab ਸਰਕਾਰ ਹਾਏ ਹਾਏ।
ਹਾਏ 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 ਹਾਏ।
ਦੱਬ ਕੇ ਪਿੱਟੋ ਹਾਏ ਹਾਏ।
ਹਾਏ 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 ਹਾਏ।
ਹਾਰੇ ਪਿੱਟੋ ਹਾਏ ਹਾਏ।
ਹਾਏ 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 ਹਾਏ।
Punjab ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੰਗਾਂ ਨੀ ਮੰਨਦੀ ਹਾਏ ਹਾਏ।
ਹਾਏ ਹਾਏ ਹਾਏ।
ਭਗਵੰਤ ਮਾਨ ਸਰਕਾਰ ਹਾਏ ਹਾਏ।
ਹਾਏ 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 ਹਾਏ।
ਵਿੱਤ ਮੰਤਰੀ ਹਰਪਾਲ ਚੀਮਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪਿੰਡੂ Punjab ਸਰਕਾਰ ਹਾਏ ਹਾਏ।
ਹਾਏ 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 ਹਾਏ।
ਮੰਗਾਂ ਨੀ ਮੰਨਦੀ ਹਾਏ ਹਾਏ।
ਹਾਏ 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 ਹਾਏ।
ਪੁਰਾਣੀ ਪੈਨਸ਼ਨ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
Punjab ਸਰਕਾਰ ਹਾਏ ਹਾਏ।
ਹਾਏ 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 ਹਾਏ।
ਮੰਗਾਂ ਨੀ ਮੰਨਦੀ ਹਾਏ ਹਾਏ।
ਹਾਏ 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 ਹਾਏ।
ਬਸ ਆ ਇੱਥੇ ਕਰਕੇ ਤੇ ਆ ਜਾਓ ਯਾਰ, ਆ ਜਾਓ।
ਆ ਉਰੇ ਆ ਜਾਓ ਜੀ, ਉਰੇ ਤੁਸੀਂ ਥੋੜੇ ਪਿਛਲੇ ਬੰਦੇ ਵੀ ਆ ਰਹੇ, ਤੁਸੀਂ ਉਰੇ ਹੇਠਾਂ ਤੇ ਰੈਂਪ ਤੇ ਆ ਜਾਓ।
ਸਾਰੇ ਇਕੱਠੇ ਹੋ ਜਾਓ ਜੀ।
ਥੋੜੇ ਅੱਗੇ ਆ ਜਾਓ, ਅੱਗੇ ਆ ਜਾਓ ਤੁਸੀਂ, ਅੱਗੇ
Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਫੜ ਕੇ ਰੱਖੋ, ਫੜ ਕੇ ਰੱਖੋ, ਫੜ ਕੇ ਰੱਖੋ।
ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਛੋਟੂ ਤੋਲਾ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। 1/1/16 ਤੋਂ ਬਕਾਇਆ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮਾੜਾ ਅੱਗੇ ਹੋ ਜਾਓ, ਅੱਗੇ ਹੋ ਜਾਓ, ਨਾਲ ਅੱਗੇ ਆ ਜਾਓ, ਮਾੜਾ
ਅੱਗੇ ਹੋ ਯਾਰ, ਆਜੀ ਥੋੜੀ ਆਊਗਾ।
ਆ ਜਾਓ ਯਾਰ, ਆ ਜਾਓ।
ਨਾਲ ਹੋ
ਆਜੋ, ਆਜੋ, ਆਜੋ ਬਾਈ ਜੀ।
ਥੱਲੇ ਕਰ ਕਲਿਆਣ।
ਨਹੀਂ, ਕੋਈ ਗੱਲ ਨਹੀਂ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ, ਕੀ ਨਾਮ?
ਰਾਜਵੀਰ ਸਿੰਘ ਮਾਨ, ਜ਼ਿਲ੍ਹਾ ਪ੍ਰਧਾਨ PSMSU Bathinda. ਬਹੁਤ ਹੀ ਸਤਿਕਾਰਯੋਗ ਪੱਤਰਕਾਰ ਸਾਥੀਓ, ਤੁਸੀਂ ਵੇਖਦੇ ਆਏ ਹੋ ਪਿਛਲੇ ਅਸੀਂ 44 ਦਿਨ ਪੈਨ ਡਾਊਨ ਸਟ੍ਰਾਈਕ ਕੀਤੀ ਸੀਗੀ। ਤੁਸੀਂ ਸਾਰਿਆਂ ਨੇ ਸਾਡਾ ਸਾਥ ਦਿੱਤਾ, ਵਧੀਆ, ਬਹੁਤ ਬਹੁਤ ਤੁਹਾਡਾ ਧੰਨਵਾਦ। ਸਾਡੀ ਜਿਹੜੀ ਨਿਊਜ਼ ਆ ਉਹ ਸਾਰੀ ਮੀਡੀਆ ਰਾਹੀਂ ਸਾਰੇ Punjab 'ਚ ਜਾਂਦੀ ਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਦੋਸਤੋ, ਤੁਸੀਂ 44 ਦਿਨ ਸਾਡਾ ਦੇਖਿਆ, ਪਰ ਸਾਡੀ ਇਹਨਾਂ ਨੇ ਇੱਕ ਮੰਗ ਨਹੀਂ ਮੰਨੀ। ਸਿਰਫ 4% ਡੀਏ ਦਿੱਤਾਗਾ। ਬਾਕੀ ਇਹਨਾਂ ਨੇ ਮੰਗਾਂ ਸਾਡੀਆਂ ਜਿਹੜੀਆਂ ਸੀਗੀਆਂ ਉਹਦੀਆਂ ਕਮੇਟੀਆਂ ਬਣਾਤੀਆਂ, ਜਿਹੜੀਆਂ ਕਿਤੇ ਵੀ ਨਹੀਂ ਕਿਤੇ ਬਣੀਆਂ। ਸਾਰੇ ਰਾਜਾਂ ਵਿੱਚ 1/1/16 ਤੋਂ ਜਿਹੜਾ ਆਪਣਾ ਆ ਗਿਆ ਪੁਰਾਣੀ ਪੈਨਸ਼ਨ ਆ, ਕਈ ਸਟੇਟਾਂ 'ਚ ਬਹਾਲ ਹੋ ਗਈ, ਪਰ ਆਪਣੇ ਇਹਨਾਂ ਨੇ ਨੋਟੀਫਿਕੇਸ਼ਨ ਜਾਰੀ ਕਰਤਾ ਸੀ, ਉਹਦਾ ਕੁਝ ਨਹੀਂ ਬਣਿਆਗਾ, ਉੱਥੇ ਹੀ ਉਹ ਉਸੇ ਤਰ੍ਹਾਂ ਹੀ ਆ ਹੈਗਾਗਾ। ਇਸੇ ਤਰ੍ਹਾਂ ਜਿਹੜੇ 1/1/16 ਤੋਂ ਬਜਟ 'ਚ ਰੱਖਣਾ ਸੀਗਾ ਸਾਡਾ ਜਿਹੜਾ ਪੇ ਕਮਿਸ਼ਨ ਦਾ ਏਰੀਅਰ ਸੀਗਾ, ਇਹਨਾਂ ਨੇ ਉਹਨਾਂ ਮਤਲਬ ਉਹਦੇ ਵਿੱਚ ਇੱਕ ਪੈਸਾ ਵੀ ਨਹੀਂ ਸਾਡਾ ਰੱਖਿਆ। ਉਸੇ ਕਰਕੇ ਅੱਜ ਜਿਹੜੀਆਂ ਸੀਏ ਦੀਆਂ ਬਜਟ ਦੀਆਂ ਕਾਪੀਆਂ ਸਾੜੀਆਂ ਗਈਆਂ। ਸਰਕਾਰ ਨੂੰ ਚਾਹੀਦਾਗਾ ਚਾਰ ਚੁਫੇਰੇ ਨਾ 12% ਜਿਹੜਾ ਡੀਏ ਸਾਡਾ ਫੇਰ ਡਿਊ ਹੋ ਗਿਆਗਾ। ਸਾਰੀਆਂ ਸਟੇਟਾਂ ਵਿੱਚ 12% ਡੀਏ ਦਿੱਤਾ ਜਾ ਚੁੱਕਾਗਾ, ਪਰ Punjab ਦੀ ਸਰਕਾਰ ਇਹ ਗੱਲ ਹੀ ਨਹੀਂ ਸੁਣ ਰਹੀਗੀ, ਜਦੋਂ ਕਿ ਸਾਰੇ ਮੁਲਾਜ਼ਮਾਂ ਨੇ ਅਸੀਂ ਵੱਧ ਤੋਂ ਵੱਧ ਇਹਨਾਂ ਦਾ ਵੋਟਾਂ ਪਾ ਕੇ ਸਰਕਾਰ ਬਣਾਈ ਸੀਗੀ। ਪਰ ਹੁਣ ਜੇ ਸਾਡੀਆਂ ਮੰਗਾਂ ਨਾ ਮੰਨਣਗੇ, ਆਉਣ ਵਾਲੇ 2024 ਚ ਜਿਹੜੀ ਐਮਪੀ ਦੀਆਂ ਇਲੈਕਸ਼ਨ ਆ, ਅਸੀਂ ਇਹਨਾਂ ਦਾ ਵਿਰੋਧ ਕਰਾਂਗੇ। ਇਹਨਾਂ ਨੂੰ ਸਮਾਂ ਹੈਗਾ ਹਜੇ ਵੀ, ਚੋਣ ਜਾਬਤਾ ਨਹੀਂ ਲੱਗਿਆ। ਜਿੰਨਾ ਚੋਣ ਜਾਬਤੇ ਤੋਂ ਪਹਿਲਾਂ ਪਹਿਲਾਂ ਸਾਡੀਆਂ ਮੰਗਾਂ ਮੰਨ ਲੈਣ ਤਾਂ ਅਸੀਂ ਇਹਨਾਂ ਤੇ ਵਿਚਾਰ ਕਰ ਸਕਦੇ ਆਂਗੇ, ਪਰ ਨਹੀਂ ਫਿਰ ਸਾਡਾ ਸਾਰਾ ਮੁਲਾਜ਼ਮ ਏਕਾ ਵਿਰੋਧ ਕਰੂਗਾ, ਜਿਵੇਂ ਪਹਿਲਾਂ ਮਨਪ੍ਰੀਤ ਬਾਦਲ ਦਾ ਕਰਿਆ ਸੀਗਾ।
ਰਣਨੀਤੀ ਕੋਈ ਨਹੀਂ ਜੀ, ਅਸੀਂ ਹਜੇ ਸਮਾਂ ਬਹੁਤ ਆ, ਉਹ ਰਣਨੀਤੀ ਅਸੀਂ ਸਟੇਟ ਪਾਰਟੀ ਨਾਲ ਘੜਾਂਗੇ, ਰਣਨੀਤੀ ਵੀ ਵਿਰੋਧ ਕਰਾਂਗੇ, ਫਿਰ ਆਪਦਾ ਇਹ ਦੇਖ ਲੈਣ ਇਹ।
ਠੀਕ।
ਧੰਨਵਾਦ।
ਹਾਂਜੀ, ਇੱਕ ਬਾਈਟ ਹੋਰ ਅੱਗੇ ਆ ਜਾਓ। ਕੋਈ ਆ ਮਾਈਕ ਇੱਕ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਰਜੀਤ ਸਿੰਘ ਖਿੱਪਲ, ਪ੍ਰਧਾਨ ਜ਼ਿਲ੍ਹਾ ਜਨਰਲ ਸਕੱਤਰ PSMU Bathinda. ਜਿਵੇਂ ਸਾਡੇ ਪ੍ਰਧਾਨ ਜੀ ਸਰਦਾਰ ਰਾਜਵੀਰ ਸਿੰਘ ਮਾਨ ਨੇ ਸਾਰੇ ਪੱਤਰਕਾਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਹੈ। ਮੈਂ ਵੀ ਜ਼ਿਲ੍ਹੇ ਵੱਲੋਂ ਜ਼ਿਲ੍ਹਾ ਜਨਰਲ ਸਕੱਤਰ ਹੋਣ ਦੇ ਨਾਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡੀ ਕਵਰਿੰਗ ਜੋ ਵੀ ਹੁੰਦੀ ਸੀਗੀ ਤੁਸੀਂ ਕੀਤੀ ਹੈ, ਬਹੁਤ ਬਹੁਤ ਇਹਦੇ ਵਾਸਤੇ ਤੁਸੀਂ ਵਧਾਈ ਦੇ ਪਾਤਰ ਹੋ ਤੇ ਆਸ ਕਰਦਾ ਅੱਗੇ ਤੋਂ ਵੀ ਸਾਡਾ ਸਾਥ ਦਿੰਦੇ ਰਹੋਗੇ। ਤੇ ਜੇ ਇਸੇ ਤਰ੍ਹਾਂ ਤੁਹਾਡਾ ਸਾਥ ਰਿਹਾ ਤਾਂ ਅਸੀਂ ਆਪਣੀਆਂ ਰਹਿੰਦੀਆਂ ਮੰਗਾਂ, ਜੋ ਮੁਲਾਜ਼ਮ ਮੰਗਾਂ ਨੇ, ਉਹ ਅਸੀਂ ਪੂਰੀਆਂ ਕਰਵਾ ਸਕਾਂਗੇ।
ਅੱਜ ਕਿਹੋ ਜਿਹਾ ਪ੍ਰਦਰਸ਼ਨ ਕੀਤਾ ਗਿਆ?
ਅੱਜ ਸਾਨੂੰ ਬਜਟ ਦੇ ਵਿੱਚ ਉਮੀਦ ਸੀ ਕਿ ਸਰਕਾਰ ਸਾਡੇ ਵਾਸਤੇ ਕਿਹੜਾ ਕੁਝ ਰੱਖੂਗੀ। ਸਾਡੇ ਨਾਲ ਵਾਅਦਾ ਵੀ ਕੀਤਾ ਸੀ, ਦਸੰਬਰ ਦੇ ਵਿੱਚ ਇਹਨਾਂ ਨੇ ਮੀਟਿੰਗ ਹੋਈ ਸੀ ਸਾਡੀ, ਉਦੋਂ ਵਾਅਦਾ ਕੀਤਾ ਸੀ ਸਾਨੂੰ ਟਾਈਮ ਦਿੱਤਾ ਜਾਵੇ, ਸਦੋਂ ਬਜਟ ਦੇ ਵਿੱਚ ਤੁਹਾਡਾ ਜਿਹੜੀਆਂ ਰਹਿੰਦੀਆਂ ਮੰਗਾਂ ਉਹਨਾਂ ਨੂੰ ਮੰਨਿਆ ਜਾਊਗਾ, BA ਜਿਹੜਾ ਰਹਿੰਦਾ ਉਹ ਉਹਨੂੰ ਦਿੱਤਾ ਜਾਊਗਾ। ਪਰ ਬਜਟ ਦੇ ਵਿੱਚ ਸਾਡੇ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਵਾਸਤੇ ਕੁਝ ਵੀ ਨਹੀਂ ਰੱਖਿਆ।
ਕਿਹੋ ਜਿਹਾ ਵਿਰੋਧ ਕੀਤਾ ਜਾਊਗਾ ਤੁਹਾਡੇ ਕੋਲ? 24 ਦੀ ਇਲੈਕਸ਼ਨ ਹੈ ਤੁਹਾਡੇ ਵੱਲੋਂ।
24 ਦੀ ਇਲੈਕਸ਼ਨ ਦਾ ਤਾਂ ਇਦਾਂ ਦੀ ਇਹ ਸਾਡੀ ਸੂਬਾ ਬਾਡੀ ਜੋ ਵੀ ਹੁਕਮ ਦੇਊਗੀ ਉਹ ਉਹਨੂੰ ਬਠਿੰਡਾ ਜ਼ਿਲ੍ਹਾ ਐਨਵੀਐਨ ਲਾਗੂ ਕਰੂਗਾ ਜੀ।
ਠੀਕ ਹੈ ਜੀ, ਧੰਨਵਾਦ। ਆ ਦੇ ਦੇ ਮੈਂ।